ਪਾਕਿਸਤਾਨੀ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਨੂੰ ਭਾਵੇਂ ਚਲਾਕ ਰਾਜਨੇਤਾ ਮੰਨਿਆ ਜਾਂਦਾ ਹੈ, ਪਰ ਭਾਰਤ ਪਾਕਿਸਤਾਨ ਤਣਾਅ ਦੌਰਾਨ ਉਹਨਾਂ ਦੀ ਕੋਈ ਵੀ ਚਲਾਕੀ ਕੰਮ ਨਹੀਂ ਆ ਸਕੀ, ਬਲਕਿ ਭਾਰਤੀ ਫੌਜ ਨੇ ਪਾਕਿਸਤਾਨ ਨੂੰ ਅਜਿਹਾ ਮੂੰਹ ਤੋੜ ਜਵਾਬ ਦਿੱਤਾ ਹੈ ਕਿ ਸ਼ਹਿਬਾਜ਼ ਸ਼ਰੀਫ ਦੁਨੀਆ ਭਰ ਦੇ ਵਿੱਚ ਮਜ਼ਾਕ ਦੇ ਪਾਤਰ ਬਣ ਗਏ ਨੇ। ਉਂਝ ਉਹ ਆਪਣੇ ਪੰਜ ਵਿਆਹਾਂ ਨੂੰ ਲੈ ਕੇ ਵੀ ਕਾਫੀ ਚਰਚਾ ਦੇ ਵਿੱਚ ਰਹਿ ਚੁੱਕੇ ਨੇ। ਹੱਦ ਤਾਂ ਉਦੋਂ ਹੋ ਗਈ ਸੀ ਜਦੋਂ ਉਹਨਾਂ ਨੇ ਆਪਣੀ ਇੱਕ ਘਰਵਾਲੀ ਦੇ ਲਈ ਫਲਾਈਓਵਰ ਤੱਕ ਬਣਵਾ ਦਿੱਤਾ ਤਾਂ ਜੋ ਉਹ ਜਲਦੀ ਘਰ ਪਹੁੰਚ ਸਕਣ। ਸੋ ਆਓ ਤੁਹਾਨੂੰ ਪਾਕਿਸਤਾਨੀ ਪੀਐਮ ਸ਼ਹਿਬਾਜ਼ ਸ਼ਰੀਫ ਦੇ ਪੰਜ ਵਿਆਹਾਂ ਦੇ ਬਾਰੇ ਸਾਰੀਆਂ ਜਾਣਕਾਰੀਆਂ ਦਿੰਦੇ ਹਾਂ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਕਾਫੀ ਲੰਬੇ ਸਮੇਂ ਤੋਂ ਰਾਜਨੀਤੀ ਦੇ ਵਿੱਚ ਚੱਲ ਰਹੇ ਨੇ ਅਤੇ ਕਈ ਪੀਐਮ ਤੋਂ ਇਲਾਵਾ ਕਈ ਅਹੁਦਿਆਂ ਤੇ ਕੰਮ ਕਰ ਚੁੱਕੇ ਨੇ। ਸ਼ਹਿਬਾਜ਼ ਸ਼ਰੀਫ ਨੇ ਪੰਜ ਵਿਆਹ ਕਰਵਾਏ ਨੇ, ਜਿਨ੍ਹਾਂ ਨੂੰ ਲੈ ਕੇ ਉਹ ਕਾਫੀ ਚਰਚਾ ਦੇ ਵਿੱਚ ਰਹੇ। ਭਾਵੇਂ ਕਿ ਰਾਜਨੀਤੀ ਦੇ ਵਿੱਚ ਉਹ ਆਪਣੇ ਵੱਡੇ ਭਰਾ ਨਵਾਜ਼ ਸ਼ਰੀਫ ਨੂੰ ਆਪਣਾ ਗੁਰੂ ਮੰਨਦੇ ਨੇ, ਪਰ ਵਿਆਹਾਂ ਦੇ ਮਾਮਲੇ ਦੇ ਵਿੱਚ ਉਹਨਾਂ ਨੇ ਆਪਣੇ ਵੱਡੇ ਭਰਾ ਤੱਕ ਨਾਲ ਪੰਗਾ ਲੈ ਲਿਆ ਸੀ। ਕਾਰਗਿਲ ਯੁੱਧ ਤੋਂ ਬਾਅਦ ਪਰਵੇਜ਼ ਮੁਸ਼ਰਫ ਨੇ ਸ਼ਹਿਬਾਜ਼ ਸ਼ਰੀਫ ਨੂੰ ਪ੍ਰਧਾਨ ਮੰਤਰੀ ਅਹੁਦੇ ਦੀ ਪੇਸ਼ਕਸ਼ ਕੀਤੀ ਸੀ, ਪਰ ਉਹਨਾਂ ਨੇ ਵੱਡੇ ਭਰਾ ਦੇ ਲਈ ਇਸ ਤੋਂ ਇਨਕਾਰ ਕਰ ਦਿੱਤਾ ਸੀ। ਸ਼ਹਿਬਾਜ਼ ਸ਼ਰੀਫ ਦਾ ਪਹਿਲਾ ਵਿਆਹ ਸੰਨ 1973 ਦੇ ਵਿੱਚ ਉਹਨਾਂ ਦੀ ਚਚੇਰੀ ਭੈਣ ਨੁਸਰਤ ਬੱਟ ਦੇ ਨਾਲ ਹੋਇਆ ਸੀ, ਜਦੋਂ ਉਹ ਮਹਿਜ਼ 22 ਸਾਲਾਂ ਦੇ ਸਨ। ਵਿਆਹ ਤੋਂ ਬਾਅਦ ਉਹਨਾਂ ਦੇ ਘਰ ਚਾਰ ਬੱਚੇ ਪੈਦਾ ਹੋਏ, ਜਿਨ੍ਹਾਂ ਵਿੱਚ ਦੋ ਬੇਟੇ ਅਤੇ ਦੋ ਜੁੜਵਾ ਬੇਟੀਆਂ ਸ਼ਾਮਿਲ ਨੇ। ਪਰ ਮੌਜੂਦਾ ਸਮੇਂ ਨੁਸਰਤ ਹੁਣ ਸ਼ਹਿਬਾਜ਼ ਤੋਂ ਵੱਖਰੀ ਰਹਿੰਦੀ ਹੈ। ਕਿਹਾ ਜਾਂਦਾ ਹੈ ਕਿ ਸੰਨ 1993 ਦੇ ਵਿੱਚ ਉਹਨਾਂ ਦਾ ਤਲਾਕ ਹੋ ਗਿਆ ਸੀ। 2 ਸਾਲ ਪਹਿਲਾਂ ਜਦੋਂ ਸ਼ਹਿਬਾਜ਼ ਨੂੰ ਵਿੱਤੀ ਬੇਨਿਯਮੀਆਂ ਅਤੇ ਮਨੀ ਲਾਂਡਰਿੰਗ ਦੇ ਇੱਕ ਮਾਮਲੇ ਦੇ ਵਿੱਚ ਫਸਾਇਆ ਗਿਆ ਸੀ, ਤਾਂ ਨੁਸਰਤ ਦਾ ਨਾਮ ਵੀ ਇਸ ਕੇਸ ਦੇ ਵਿੱਚ ਸ਼ਾਮਲ ਸੀ, ਜਿਸ ਕਰਕੇ ਉਸ ਨੂੰ ਵੀ ਅਦਾਲਤ ਦੇ ਵਿੱਚ ਪੇਸ਼ ਹੋਣਾ ਪਿਆ ਸੀ। ਇਸੇ ਤਰ੍ਹਾਂ ਸ਼ਹਿਬਾਜ਼ ਸ਼ਰੀਫ ਦਾ ਦੂਜਾ ਵਿਆਹ 1993 ਦੇ ਵਿੱਚ ਪਾਕਿਸਤਾਨੀ ਮਾਡਲ ਆਲੀਆ ਹਨੀ ਦੇ ਨਾਲ ਹੋਇਆ ਸੀ, ਜੋ ਉਹਨਾਂ ਦੇ ਪਿਤਾ ਮੀਆਂ ਸ਼ਰੀਫ ਨੂੰ ਪਸੰਦ ਨਹੀਂ ਆਈ ਸੀ। ਉਸ ਸਮੇਂ ਸ਼ਹਿਬਾਜ਼ ਸ਼ਰੀਫ 43 ਸਾਲਾਂ ਦੇ ਸੀ। ਆਲੀਆ ਇੱਕ ਉੱਭਰਦੀ ਹੋਈ ਨੌਜਵਾਨ ਅਤੇ ਖੂਬਸੂਰਤ ਮਾਡਲ ਸੀ। ਉਹਨਾਂ ਵਿਚਾਲੇ ਪਹਿਲਾਂ ਕਾਫੀ ਸਮੇਂ ਤੱਕ ਰੋਮਾਂਸ ਚੱਲਦਾ ਰਿਹਾ ਸੀ, ਪਰ ਬਾਅਦ ਦੇ ਵਿੱਚ ਦੋਹਾਂ ਨੇ ਗੁਪਤ ਤਰੀਕੇ ਦੇ ਨਾਲ ਵਿਆਹ ਕਰਵਾ ਲਿਆ। ਇੱਕ ਰਿਪੋਰਟ ਅਨੁਸਾਰ ਲਾਹੌਰ ਵਿੱਚ ਹਨੀ ਬ੍ਰਿਜ ਦੇ ਨਾਂ ਨਾਲ ਜਾਣਿਆ ਜਾਣ ਵਾਲਾ ਇੱਕ ਪੁਲ ਆਲੀਆ ਦੇ ਨਾਂ ਤੇ ਬਣਿਆ ਹੋਇਆ ਹੈ। ਸ਼ਹਿਬਾਜ਼ ਸ਼ਰੀਫ ਨੇ ਇਸ ਦਾ ਨਿਰਮਾਣ ਉਦੋਂ ਕਰਵਾਇਆ ਸੀ ਜਦੋਂ ਉਹ ਲਹਿੰਦੇ ਪੰਜਾਬ ਦੇ ਮੁੱਖ ਮੰਤਰੀ ਸਨ। ਉਹ ਪੁਲ ਉਹਨਾਂ ਨੇ ਇਸ ਕਰਕੇ ਬਣਵਾਇਆ ਸੀ ਤਾਂ ਜੋ ਉਹਨਾਂ ਦੀ ਦੂਜੀ ਪਤਨੀ ਆਲੀਆ ਨੂੰ ਕੰਮ ਤੋਂ ਘਰ ਪਰਤਣ ਦੇ ਵਿੱਚ ਦੇਰੀ ਨਾ ਹੋਵੇ। ਪਰ ਸਾਲ 1999 ਦੇ ਵਿੱਚ ਫੌਜੀ ਤਖਤਾ ਪਲਟ ਹੋਣ ਤੋਂ ਬਾਅਦ ਸ਼ਹਿਬਾਜ਼ ਸ਼ਰੀਫ ਆਲੀਆ ਦੇ ਨਾਲ ਸਾਊਦੀ ਅਰਬ ਚਲੇ ਗਏ, ਜਿੱਥੇ ਬਾਅਦ ਦੇ ਵਿੱਚ ਆਲੀਆ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਸੀ। ਸ਼ਹਿਬਾਜ਼ ਸ਼ਰੀਫ ਨੇ ਤੀਜਾ ਵਿਆਹ ਵੀ ਸਾਲ 1993 ਦੇ ਵਿੱਚ ਹੀ ਕਥਿਤ ਤੌਰ ਤੇ ਪਾਕਿਸਤਾਨ ਦੀ ਸੰਘੀ ਜਾਂਚ ਏਜੰਸੀ ਦੇ ਡਾਇਰੈਕਟਰ ਤਾਰਿਕ ਖੋਸਾ ਦੀ ਭੈਣ ਨਰਗਿਸ ਖੋਸਾ ਦੇ ਨਾਲ ਕਰਵਾਇਆ ਸੀ, ਪਰ ਸ਼ਰੀਫ ਪਰਿਵਾਰ ਨੇ ਇਸ ਵਿਆਹ ਨੂੰ ਵੀ ਅਸਵੀਕਾਰ ਕਰ ਦਿੱਤਾ ਸੀ। ਕੁਝ ਚਿਰਾਂ ਬਾਅਦ ਵਿਆਹ ਨੂੰ ਗੁਪਤ ਤਰੀਕੇ ਦੇ ਨਾਲ ਤੋੜ ਦਿੱਤਾ ਗਿਆ। ਹੁਣ ਗੱਲ ਕਰਦੇ ਹਾਂ ਸ਼ਹਿਬਾਜ਼ ਸ਼ਰੀਫ ਦੇ ਚੌਥੇ ਵਿਆਹ ਦੀ। ਉਹਨਾਂ ਦਾ ਚੌਥਾ ਵਿਆਹ ਸਾਲ 2003 ਦੇ ਵਿੱਚ ਤਹਿਮੀਨਾ ਦੁਰਾਨੀ ਦੇ ਨਾਲ ਹੋਇਆ। ਇਹ ਵਿਆਹ ਵੀ ਕਾਫੀ ਗੁਪਤ ਤਰੀਕੇ ਦੇ ਨਾਲ ਹੋਇਆ ਸੀ, ਜਿਸ ਨੇ ਕਈ ਲੋਕਾਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਸੀ। ਆਪਣੀ ਕਿਤਾਬ ਮਾਈ ਫਿਊਡਲ ਲਾਰਡ ਦੇ ਲਈ ਮਸ਼ਹੂਰ ਰਹੀ ਲੇਖਿਕਾ ਤਹਿਮੀਨਾ ਦਾ ਅਤੀਤ ਕਾਫੀ ਉਥਲ-ਪੁਥਲ ਭਰਿਆ ਸੀ, ਕਿਉਂਕਿ ਸ਼ਹਿਬਾਜ਼ ਨਾਲ ਵਿਆਹ ਕਰਨ ਤੋਂ ਪਹਿਲਾਂ ਉਹਨਾਂ ਦੇ ਦੋ ਵਾਰ ਵਿਆਹ ਹੋ ਚੁੱਕੇ ਸੀ। ਪਹਿਲਾਂ ਵਿਆਹ ਨੂੰ ਇੰਨਾ ਜ਼ਿਆਦਾ ਗੁਪਤ ਰੱਖਿਆ ਗਿਆ ਸੀ ਕਿ ਪਾਰਟੀ ਆਗੂਆਂ ਨੂੰ ਤਾਂ ਛੱਡੋ, ਸ਼ਹਿਬਾਜ਼ ਦੇ ਪਰਿਵਾਰ ਤੱਕ ਨੂੰ ਇਸ ਦੀ ਸੂਹ ਨਹੀਂ ਸੀ ਲੱਗ ਸਕੀ। ਬਾਅਦ ਦੇ ਵਿੱਚ ਜਦੋਂ ਦੁਬਈ ਦੇ ਵਿੱਚ ਉਹਨਾਂ ਨੇ ਇੱਕ ਸ਼ਾਨਦਾਰ ਸਮਾਰੋਹ ਕੀਤਾ ਤਾਂ ਪਾਰਟੀ ਦੇ ਸੀਨੀਅਰ ਮੈਂਬਰ ਵੀ ਦੰਗ ਰਹਿ ਗਏ। ਤਹਿਮੀਨਾ ਦੁਰਾਨੀ ਨਾਲ ਵਿਆਹ ਦਾ ਨਵਾਜ਼ ਸ਼ਰੀਫ ਨੇ ਕਾਫੀ ਵਿਰੋਧ ਕੀਤਾ ਸੀ। ਮਾਮਲਾ ਇੱਥੋਂ ਤੱਕ ਵੱਧ ਗਿਆ ਸੀ ਕਿ ਕਥਿਤ ਤੌਰ ਤੇ ਸ਼ਰੀਫ ਪਰਿਵਾਰ ਦੇ ਤਹਿਮੀਨਾ ਨੂੰ ਪਰਿਵਾਰਕ ਸਮਾਗਮਾਂ ਜਾਂ ਜਨਤਕ ਪ੍ਰੋਗਰਾਮਾਂ ਦੇ ਵਿੱਚ ਭਾਗ ਲੈਣ ਤੋਂ ਵੀ ਰੋਕ ਦਿੱਤਾ ਸੀ। ਕਿਹਾ ਜਾਂਦਾ ਹੈ ਕਿ ਉਹਨਾਂ ਨੇ ਤਹਿਮੀਨਾ ਨੂੰ ਲਾਹੌਰ ਵਿੱਚ ਪਰਿਵਾਰ ਦੇ ਘਰ ਤੱਕ ਹੀ ਸੀਮਤ ਰਹਿਣ ਦੇ ਨਿਰਦੇਸ਼ ਦਿੱਤੇ ਸਨ। ਇਸ ਤੋਂ ਬਾਅਦ ਤਹਿਮੀਨਾ ਕਈ ਥਾਵਾਂ ਤੇ ਨਵਾਜ਼ ਸ਼ਰੀਫ ਦੀ ਜਨਤਕ ਤੌਰ ਤੇ ਆਲੋਚਨਾ ਕਰਨ ਤੋਂ ਪਿੱਛੇ ਨਹੀਂ ਹਟੀ। ਜਾਣਕਾਰੀ ਅਨੁਸਾਰ ਤਹਿਮੀਨਾ ਦੇ ਨਾਲ ਵੀ ਸ਼ਹਿਬਾਜ਼ ਦਾ ਰਿਸ਼ਤਾ ਕਰੀਬ 8 ਸਾਲ ਤੱਕ ਹੀ ਚੱਲ ਸਕਿਆ। ਸ਼ਹਿਬਾਜ਼ ਸ਼ਰੀਫ ਦੇ ਵਿਆਹਾਂ ਦਾ ਸਿਲਸਿਲਾ ਇੱਥੇ ਹੀ ਖਤਮ ਨਹੀਂ ਹੋਇਆ। ਇਸ ਤੋਂ ਬਾਅਦ ਉਹਨਾਂ ਨੇ ਸਾਲ 2012 ਦੇ ਵਿੱਚ ਕੁਲਸਮ ਨਾਂ ਦੀ ਇੱਕ ਔਰਤ ਦੇ ਨਾਲ ਪੰਜਵਾਂ ਵਿਆਹ ਕਰਵਾਇਆ, ਜੋ ਇੱਕ ਸਰਕਾਰੀ ਮਹਿਕਮੇ ਦੇ ਵਿੱਚ ਅਧਿਕਾਰੀ ਸੀ। ਪਰ ਇਹ ਵਿਆਹ ਵੀ ਜ਼ਿਆਦਾ ਸਮਾਂ ਨਹੀਂ ਟਿਕ ਸਕਿਆ। ਜਲਦ ਹੀ ਦੋਵਾਂ ਦਾ ਤਲਾਕ ਹੋ ਗਿਆ। ਮੌਜੂਦਾ ਸਮੇਂ ਵੀ ਪਾਕਿਸਤਾਨ ਵਿੱਚ ਸ਼ਹਿਬਾਜ਼ ਸ਼ਰੀਫ ਦੇ ਕਥਿਤ ਰਿਸ਼ਤਿਆਂ ਬਾਰੇ ਅਫਵਾਹਾਂ ਅਤੇ ਚਰਚਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਜਿਨ੍ਹਾਂ ਕਾਰਨ ਸ਼ਰੀਫ ਪਰਿਵਾਰ ਦੇ ਅੰਦਰ ਕਈ ਵਾਰ ਕਲੇਸ਼ ਵੀ ਛਿੜ ਚੁੱਕਿਆ ਹੈ। ਸੋ ਤੁਹਾਡਾ ਇਸ ਨੂੰ ਲੈ ਕੇ ਕੀ ਕਹਿਣਾ ਹੈ, ਸਾਨੂੰ ਕਮੈਂਟ ਦੇ ਜ਼ਰੀਏ ਆਪਣੀ ਰਾਏ ਸਾਂਝੀ ਕਰੋ। ਹੋਰ ਜਾਣਕਾਰੀ ਤੇ ਤਾਜ਼ਾ ਖਬਰਾਂ ਦੇ ਲਈ ਦੇਖਦੇ ਰਹੋ ਹਮਦਰਦ ਟੀਵੀ।